ਅੱਜ ਕੱਲ੍ਹ ਦਾ ਸਮਾਂ ਤੇ ਲੋਕ ਇੰਨੇ ਮਾੜੇ ਹੋ ਚੁੱਕੇ ਨੇ ਕਿ ਜੇਕਰ ਤੁਸੀਂ ਆਪਣਾ ਹੱਕ ਵੀ ਉਹਨਾਂ ਤੋਂ ਮੰਗਣ ਜਾਓਗੇ ਤਾਂ ਉਹ ਤੁਹਾਡੀ ਜਾਨ ਲੈ ਲੈਣਗੇ। ਇੱਕ ਇਹੋ ਜਿਹੀ ਘਟਨਾ ਵਾਪਰੀ ਹੈ ਜਿੱਥੇ ਕਿਰਾਏਦਾਰ ਦੇ ਕੋਲੋਂ ਕਿਰਾਇਆ ਮੰਗਣਾ ਹੀ ਇਸ ਮਾਲਕ ਮਕਾਨ ਨੂੰ ਮਹਿੰਗਾ ਪੈ ਗਿਆ ਅਤੇ ਇਸ ਮਗਰੋਂ ਜਦੋਂ ਉਹ ਘਰ ਜਾ ਕੇ ਉਲਾਂਭਾ ਦੇਣ ਜਾਂਦਾ ਹੈ ਤਾਂ ਉੱਥੇ ਮੌਜੂਦ ਉਸ ਬੰਦੇ ਦੀ ਘਰਵਾਲੀ ਵਧਾ ਚੜਾ ਕੇ ਆਪਣੇ ਘਰ ਵਾਲੇ ਨੂੰ ਗੱਲਾਂ ਦੱਸ ਦਿੰਦੀ ਹੈ, ਜਿਸ ਤੋਂ ਬਾਅਦ ਇਹ ਸਾਰੀ ਲੜਾਈ ਸ਼ੁਰੂ ਹੋ ਗਈ। ਥਾਣਾ ਸਦਰ ਪੱਟੀ ਅਧੀਨ ਪੈਂਦੇ ਪਿੰਡ ਬੁਰਜ ਨੱਥੂਕੇ ਵਿਖੇ ਲੰਘੀ ਰਾਤ ਨੂੰ ਛੋਟੀ ਜਿਹੀ ਤਕਰਾਰ ਤੋਂ ਬਾਅਦ ਸਾਬਕਾ ਫੌਜੀ ਨੂੰ ਮਾਰ ਮੁਕਾਇਆ ਗਿਆ। ਪਤਾ ਲੱਗਿਆ ਕਿ ਅੰਗਰੇਜ਼ ਸਿੰਘ ਇਹਨਾਂ ਦਾ ਨਾਮ ਸੀ, ਪੁੱਤਰ ਬਲਬੀਰ ਸਿੰਘ, ਜੋ ਕਿ ਬੁਰਜ ਨੱਥੂਕੇ ਦੇ ਵਿੱਚ ਹੀ ਰਹਿਣ ਵਾਲੇ ਸਨ। ਇਹਨਾਂ ਦੀ ਇੱਕ ਦੁਕਾਨ ਸ਼ਮਸ਼ੇਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਬੁਰਜ ਨੱਥੂਕੇ ਆਪਣੀ ਖੇਤੀ ਸਟੋਰ ਦੀ ਦੁਕਾਨ ਕਰਦਾ ਹੁੰਦਾ ਸੀ ਉੱਥੇ, ਅਤੇ ਪਿਛਲੀ ਦਿਨੀ ਦੁਕਾਨ ਦੇ ਕਿਰਾਏ ਨੂੰ ਲੈ ਕੇ ਇਹਨਾਂ ਦੋਵਾਂ ਦੇ ਵਿਚਾਲੇ ਤਕਰਾਰ ਹੋ ਗਿਆ। ਦਰਅਸਲ ਇਸ ਦੁਕਾਨ ਦਾ ਕਿਰਾਇਆ ਪਿਛਲੇ 6-7 ਮਹੀਨੇ ਤੋਂ ਨਹੀਂ ਦਿੱਤਾ ਗਿਆ ਸੀ ਅਤੇ ਨਾਲ ਹੀ ਬਿੱਲ ਦਾ ਵੀ ਰੌਲਾ ਸੀ, ਜੋ ਕਿ ਬਿਜਲੀ ਦਾ ਦੱਸਿਆ ਜਾ ਰਿਹਾ। ਮੰਗਲਵਾਰ ਨੂੰ ਦੇਰ ਸ਼ਾਮ ਅੰਗਰੇਜ਼ ਸਿੰਘ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਪ੍ਰਾਈਵੇਟ ਸਕੂਲ ਦੇ ਵਿੱਚ, ਜਿੱਥੇ ਹੁਣ ਉਹ ਚੌਂਕੀਦਾਰੀ ਕਰਦਾ ਸੀ, ਉੱਥੇ ਜਾ ਰਿਹਾ ਸੀ ਕਿ ਸ਼ਮਸ਼ੇਰ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਮਾਈਕਾ ਟਿੱਬਾ ਗੁਰਦੁਆਰਾ ਨਜ਼ਦੀਕ ਰੋਕ ਲਿਆ ਅੰਗਰੇਜ਼ ਸਿੰਘ ਨੂੰ ਅਤੇ ਉਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਿਆ। ਇਸੇ ਦੌਰਾਨ ਹੀ ਅੰਗਰੇਜ਼ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਹੀ ਅੰਗਰੇਜ਼ ਸਿੰਘ ਨੂੰ ਤਰਨਤਾਰਨ ਦੇ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਨਹੀਂ ਬਚ ਪਾਏ। ਇਸ ਮੌਕੇ ਤੇ ਥਾਣਾ ਸਰਹਾਲੀ ਦੀ ਪੁਲਿਸ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੀ ਦਰਖਾਸਤ ਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਈ ਹੈ ਤੇ ਅਗਲੀ ਕਾਰਵਾਈ ਵੀ ਹੁਣ ਕੀਤੀ ਜਾ ਰਹੀ ਹੈ। ਇਸ ਪੂਰੀ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰ ਅਤੇ ਅੰਗਰੇਜ਼ ਸਿੰਘ ਦਾ ਪੁੱਤ, ਜੋ ਕਿ ਉੱਥੇ ਮੌਜੂਦ ਸੀ, ਸਾਰੀਆਂ ਗੱਲਾਂ ਕਿਸ ਤਰ੍ਹਾਂ ਦੇ ਨਾਲ ਦੱਸ ਰਿਹਾ ਹੈ ਕਿ ਕੀ ਕੁਝ ਹੋਇਆ ਸੀ, ਜਾਣਦੇ ਹਾਂ।
ਤੇ ਕੀ ਗੱਲ ਹੋਈ?
ਮੇਰੇ ਘਰ ਵਾਲੇ ਦਾ ਨਾਂ ਅੰਗਰੇਜ਼ ਸਿੰਘ ਆ। ਉਹਨਾਂ ਨੇ ਆਖਿਆ ਸੀਗਾ ਵੀ ਚੱਲ ਕਿਰਾਏ ਤੋਂ ਆਖਿਆ ਵੀ ਬਿੱਲ ਸਾਡਾ, ਅਸੀਂ ਮੀਟਰ ਕਟਾਉਣਾ ਤੇ ਤੁਸੀਂ ਤਾਰ ਦਿਓ, ਅਸੀਂ ਕਲੀਅਰ ਸਲਿੱਪ ਦੋ, ਮੀਟਰ ਕਟਾ ਕੇ ਉਹਨੇ ਬਿੱਲ ਵਾਲਾ ਮੀਟਰ ਆ। ਇਸੇ ਕੋਲੋਂ ਘਰੇ ਆ ਕੇ ਬੋਲ ਕੇ ਆਏ, ਚੱਲ ਉਹਨਾਂ ਨੂੰ ਤੇ ਇਹਨੇ ਬਸ ਗੁੱਸੇ ਜਾ ਕੇ ਬੰਦੇ ਲੈ ਕੇ ਘਰੇ ਆ ਕੇ ਪੈ ਗਿਆ। ਪਹਿਲਾਂ ਮੈਂ ਆਖਿਆ, ਮੈਂ ਨਹੀਂ ਜਿਹੜੇ ਮੈਂ ਮਾਫੀ ਮੰਗ ਲੈਣੀ ਆ, ਡਿਊਟੀ ਤੇ ਗਏ ਆ, ਉਹ ਤੂੰ ਰਹਿਣ ਦੇ, ਸਵੇਰੇ ਗੱਲ ਕਰ ਲਈ। ਇਹ ਮਗਰੇ ਹੀ ਚਲ ਗਿਆ। ਜਿੰਨੇ ਚਿਰ ਨੂੰ ਅਸੀਂ ਗੱਡੀ ਕੱਢ ਕੇ ਗਏ, ਉਹਨੇ ਚਿਰ ਨੂੰ ਇਹ ਮਾਰ ਕੇ ਸੁੱਟ ਗਿਆ ਉੱਥੇ ਹੀ। ਅਸੀਂ ਜਿੰਨੇ ਚਿਰ ਨੂੰ ਲੈ ਕੇ ਗਏ ਉੱਥੇ, ਬਾਅਦ ਚ ਉੱਥੋਂ ਇਹਨਾਂ ਨੇ ਸਰਹਾਲੀ ਵਾਲੇ ਨੂੰ ਜਵਾਬ ਦੇਤਾ, ਉਹ ਸ਼ਹਿਰ ਲੈ ਜਾਓ, ਅਸੀਂ ਬਾਅਦ ਚ ਅੰਮ੍ਰਿਤਸਰ ਲੈ ਕੇ ਗਏ ਆ।
ਤੇ ਫੌਜ 'ਚ ਵੀ ਨੌਕਰੀ ਕੀਤੀ ਇਹਨਾਂ ਨੇ?
ਫੌਜ 'ਚ ਨੌਕਰੀ ਕੀਤੀ ਇਹਨਾਂ ਨੇ।
ਕਿੰਨਾ ਕਿਰਾਇਆ ਕਿੰਨਾ?
ਕਿਰਾਇਆ ਸਾਰਾ 1000 ਰੁਪਈਆ ਹੀ, ਕਿਰਾਇਆ ਤਾਂ ਕੋਈ ਜ਼ਿਆਦਾ ਨਹੀਂ। 7 ਮਹੀਨੇ ਦਾ ਕਿਰਾਇਆ ਜੇ ਰਹਿਣ ਵਾਲਾ ਸੀਗਾ ਇਹਨਾਂ ਦੇ ਕੋਲੋਂ। ਉਹ ਬਿੱਲ ਰਹਿੰਦਾ ਸੀਗਾ, ਮੈਂ ਕਿਹਾ ਚੱਲ ਕੋਈ ਨਹੀਂ, ਤਾਰ ਦੋ ਇਹਨਾਂ ਨੂੰ, ਅੱਜ ਜਾਣਾ ਸੀ ਮੀਟਰ ਕਟਾਉਣਾ।
ਕਿੰਨੇ ਬੰਦੇ ਆਏ ਸੀ ਘਰੇ ਤੁਹਾਡੇ ਕੋਲ?
ਘਰੇ ਚਾਰ ਜਣੇ ਆਏ ਆ। ਬਾਅਦ ਵਿੱਚ ਇੱਕ ਤੇ ਦਿਲ ਸ਼ਮਸ਼ੇਰ ਸਿੰਘ ਆ ਤੇ ਇੱਕ ਕਹਿੰਦਾ ਉਹਨਾਂ ਦੇ ਨਾਲ ਜਿਹੜੇ ਮੁੰਡੇ ਸਰਹਾਲੀ ਦੇ ਉਹ ਤੇ ਇੱਕ ਸਿੰਮੂ ਆ ਨਾਲ। ਉਹ ਜਿਹੜੇ ਮੁੰਡਿਆਂ ਨੂੰ ਨਹੀਂ ਮੈਂ ਜਾਣਦੀ, ਉਹ ਸਰਹਾਲੀ ਦੇ ਬਾਹਰੋਂ ਲਾਂਭੋ ਹੋਏ ਪਿੰਡੋਂ, ਮੈਨੂੰ ਨਹੀਂ ਪਤਾ ਉਹਨਾਂ ਦਾ ਕੌਣ ਹੈ, ਕੌਣ ਨਹੀਂ ਆ।
ਹਾਂ, ਹੁਣ ਕੀ ਪੁਲਿਸ ਤੋਂ ਕੀ ਮੰਗ ਕਰਦੇ ਆਪਾਂ?
ਬਸ ਇਹਨਾਂ ਨੇ ਬਸ ਛੇੜਾ ਤੇ ਮੈਂ ਹੀ ਮੰਗ ਕਰਦੀ, ਮੈਨੂੰ ਇਨਸਾਫ ਚਾਹੀਦਾ ਬਸ। ਮੇਰੇ ਘਰ ਵਾਲੇ ਦਾ ਕੀ ਹਾਲ ਕੀਤਾ ਇਹਨਾਂ ਸਿਰ 'ਚ ਮਾਰ ਮਾਰ ਕੇ।
ਦਿਲਪ੍ਰੀਤ ਸਿੰਘ ਆ ਤੇ ਮੇਰੇ ਪਾਪਾ ਦਾ ਨਾਮ ਅੰਗਰੇਜ਼ ਸਿੰਘ ਆ। ਇਹ ਗੱਲਬਾਤ ਇਹ ਹੋਈ ਆ ਕਿ ਪਾਪਾ ਦੁਕਾਨ 'ਤੇ, ਦੁਕਾਨ ਹੀ ਸਾਡੀ ਘਰ 'ਚ ਹੀ, ਘਰ 'ਚ ਦੁਕਾਨ ਆ ਤੇ ਇਹ ਅਸੀਂ ਦਿੱਤੀ ਸੀ ਕਿਰਾਏ 'ਤੇ, ਤੇ ਉਹ ਕਿਰਾਇਆ ਨਹੀਂ ਦਿੰਦੇ। 6-7 ਮਹੀਨੇ ਹੋਏ ਉਹਨਾਂ ਕਿਰਾਇਆ ਨਹੀਂ ਦਿੱਤਾ। ਤੇ ਇਹ ਪਾਪਾ ਕਿਤੇ ਉਹਨਾਂ ਨੂੰ, ਇਹ ਫੋਨ ਵੀ ਨਹੀਂ ਚੁੱਕਦੇ, ਤੇ ਪਾਪਾ ਕਿਤੇ ਉਹਨਾਂ ਦੇ ਘਰੇ ਕਹਿਣ ਗਏ ਕਿ ਤੁਸੀਂ ਕਿਰਾਇਆ ਦਿਓ, ਤੇ ਇਸੇ ਗੱਲੋਂ ਹੀ ਉਹਨਾਂ ਬੰਦੇ ਇਕੱਠੇ ਕੀਤੇ ਆ, ਤਲਵਾਰਾਂ ਤਲਵੂਰਾਂ ਲੈ ਕੇ ਆਏ ਆ। ਤੇ ਪਹਿਲਾਂ ਘਰੇ ਮੰਮਾ ਤੋਂ ਆਏ ਆ ਤੇ ਮੰਮਾ ਨਾਲ ਵੀ ਹੱਥੋਂ ਪਾਈ ਹੋਏ ਆ। ਤੇ ਫਿਰ ਇੱਥੋਂ ਗਏ, ਜਦੋਂ ਨਿਕਲੇ ਆ ਬਾਹਰ ਤੇ ਮਗਰੇ ਚਲ ਗਏ ਆ। ਜਦੋਂ ਪਾਪਾ ਡਿਊਟੀ ਗਏ ਸੀ, ਪਾਪਾ ਡਿਊਟੀ ਜਾਂਦੇ ਆ ਨੌਸ਼ਹਿਰੇ ਨੈਸ਼ਨਲ ਪਬਲਿਕ ਸਕੂਲ, ਉੱਥੇ ਡਿਊਟੀ ਜਾਂਦੇ ਆ, ਤੇ ਇਹਨਾਂ ਨੂੰ ਕਿਤੇ ਰਾਹ 'ਚ ਜਾਂਦਿਆਂ ਨੂੰ ਹੀ ਕਿਤੇ ਇਹਨਾਂ ਨੇ ਫੜ ਲਿਆ ਵਾ, ਸੁੱਟ ਗਿਆ, ਪਿੱਛੋਂ ਜਾਂਦਿਆਂ ਮਾਰੀ ਆ ਸਿਰ 'ਚ, ਸਿਰ ਦੇ ਵਿੱਚ ਤਲਵਾਰ ਵੱਜੀ ਆ। ਤੇ ਉੱਥੋਂ ਬਾਅਦ 'ਚ ਸਾਨੂੰ ਫੋਨ ਲਾਇਆ, ਅਸੀਂ ਲੈ ਕੇ ਗਏ ਆ ਗੱਡੀ 'ਤੇ, ਸਰਹਾਲੀ ਲੈ ਕੇ ਗਏ ਆ ਹੋਸਪਿਟਲ। ਉਹਨਾਂ ਜਵਾਬ ਦੇ ਦਿੱਤਾ ਸਰਹਾਲੀ ਵਾਲਿਆਂ, ਹੋਸਪਿਟਲ ਵਾਲਿਆਂ ਕਹਿੰਦੇ ਨਹੀਂ, ਇਹ ਜ਼ਿਆਦਾ ਸੀਰੀਅਸ ਕੇਸ ਆ, ਤੁਸੀਂ ਇਹਨਾਂ ਨੂੰ ਅੰਮ੍ਰਿਤਸਰ ਲੈ ਕੇ ਜਾਓ। ਅੰਮ੍ਰਿਤਸਰ ਲੈ ਕੇ ਜਾਣ ਨੂੰ ਕਹਿੰਦੇ ਸੀ ਤੇ ਇਹ ਕਹਿੰਦੇ ਬਾਬਿਆਂ ਵਾਲੇ ਹੋਸਪਿਟਲ ਲੈ ਜਾਂਦੇ ਆ, ਇਹ ਤਰਨ ਤਾਰਨ ਦੇ ਲਾਗੇ ਆ, ਕਿਉਂਕਿ ਜ਼ਿਆਦਾ ਸੀਰੀਅਸ ਕੇਸ ਆ, ਇਸ ਕਰਕੇ ਆਪਾਂ ਜ਼ਿਆਦਾ ਟਾਈਮ ਨਹੀਂ ਲਾ ਸਕਦੇ। ਬਾਅਦ 'ਚ ਇਹ ਲੈ ਕੇ ਗਏ ਆ, ਜਦੋਂ ਸਰਹਾਲੀ ਲੈ ਕੇ ਗਏ ਆ, ਇੱਥੋਂ ਸਰਹਾਲੀਓਂ ਬਾਅਦ 'ਚ ਗੱਡੀ 'ਤੇ ਲੈ ਕੇ ਗਏ ਆ ਐਂਬੂਲੈਂਸ 'ਤੇ, ਤਰਨ ਤਾਰਨ ਲੈ ਕੇ ਗਏ ਆ। ਤਰਨ ਤਾਰਨ ਜਾਣ ਤੋਂ ਪਹਿਲਾਂ ਟੋਲ ਪਲਾਜ਼ੇ ਦੇ ਪਿੱਛੇ ਹੀ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਕੀ ਨਾਮ, ਕਿਹੜੇ ਬੰਦੇ ਸੀ, ਕਿਹੜੇ ਬੰਦੇ ਤੇ ਕਿੰਨੇ ਪੈਸੇ ਲੈਣੇ ਸੀ?
ਬੰਦੇ ਹੀ ਇੱਥੋਂ ਦੇ ਪਿੰਡ ਦੇ ਹੀ ਬੰਦੇ ਆ, ਜਿਨ੍ਹਾਂ ਸ਼ਮਸ਼ੇਰ ਸਿੰਘ ਇੱਕ ਨਾਮ ਆ, ਬਾਬਾ ਹੀ ਆ ਉਹ ਆਪਣੇ ਪਿੰਡ ਦਾ ਹੀ, ਤੇ ਇੱਕ ਉਹਨਾਂ ਦੇ ਨਾਲ ਮੁੰਡਾ ਵਾ ਸਿੰਮੂ, ਸਿਮਰਨ ਨਾਮ ਆ ਉਹਦਾ, ਸਿੰਮੂ ਕਹਿੰਦੇ ਉਹਨੂੰ। ਉਹ ਆ, ਇਹ ਦੋਵੇਂ ਜਾਣੇ ਗਏ ਆ ਤੇ ਤਿੰਨ ਬੰਦੇ ਨਾਲ ਲੈ ਕੇ ਆਏ ਸੀ ਕਿਰਪਾਨਾਂ ਕਿਰਪੂਨਾਂ, ਤੇ ਇਹ ਲੈ ਕੇ ਗਏ। ਤੇ ਉਹ ਇਹਨਾਂ ਨੂੰ ਕਿਹਾ ਸੀ ਕਿ ਮੀਟਰ ਕਟਾ ਦਿਓ, ਕਿ ਸਾਡੇ ਘਰੇ ਬਿੱਲ ਆਉਂਦਾ ਵਾ ਤੁਹਾਡਾ, ਤੁਸੀਂ ਆਪਣਾ ਮੀਟਰ ਕਟਾ ਦਿਓ ਤੇ ਸਾਡੇ ਘਰੋਂ ਆਉਣ ਨੂੰ ਹਟ ਜਾਣ, ਤੇ ਆਪਦੀ ਦੁਕਾਨ ਤੁਸੀਂ ਸ਼ਿਫਟ ਕਰ ਲਈ ਆ।
ਇਹ ਹੁਣ ਕੀ ਮੰਗ ਕਰਦੇ ਆਪਾਂ ਪੁਲਿਸ ਤੋਂ?
ਆਪਾਂ ਪੁਲਿਸ ਤੋਂ ਮੰਗ ਇਹ ਕਰਦੇ ਹਾਂ ਕਿ ਸਾਨੂੰ ਨਿਆਂ ਮਿਲੇ, ਸਾਡੇ ਪਾਪਾ ਨਾਲ ਜੋ ਵੀ ਹੋਇਆ ਵਾ ਸਾਡੇ ਤੋਂ ਨਹੀਂ ਵੇਖਿਆ ਜਾਂਦਾ।
ਫੌਜ 'ਚ ਰਹੇ ਪਹਿਲਾਂ?
ਉਹ ਫੌਜ 'ਚ ਰਹੇ ਪਹਿਲਾਂ, ਪਹਿਲਾਂ ਫੌਜ 'ਚ ਰਹੇ ਆ ਉਹ। ਉਹਨਾਂ 22 ਸਾਲ ਨੌਕਰੀ ਕੀਤੀ ਹੈ ਫੌਜ 'ਚ। ਰਿਟਾਇਰ ਹੋ ਗਏ ਤੇ ਬਾਅਦ 'ਚ ਇੱਥੇ ਗੋਇੰਦਵਾਲ ਸਾਹਿਬ ਉਹਨਾਂ ਦੀ ਡਿਊਟੀ ਹੁੰਦੀ ਸੀ, ਪੁਲਿਸ 'ਚ ਹੀ। ਬਾਅਦ 'ਚ ਉੱਥੋਂ ਪੁਲਿਸ 'ਚੋਂ ਬਾਅਦ 'ਚ ਉਹ ਕਹਿੰਦੇ ਹਟ ਕੇ ਤੇ ਇੱਥੇ ਬਾਅਦ 'ਚ ਸਕੂਲੇ, ਨੌਸ਼ਹਿਰੇ ਸਕੂਲੇ ਗਾਰਡ ਦੀ ਡਿਊਟੀ ਕਰਦੇ ਸੀ, ਗਨ ਲੈ ਕੇ ਜਾਂਦੇ ਸੀ।
ਉਹਦੇ ਵਿੱਚ ਇਹ ਸਾਬਕਾ ਫੌਜੀ ਸੀ ਇਹ ਅੰਗਰੇਜ਼ ਸਿੰਘ। ਇਹਦਾ ਕੋਈ ਦੁਕਾਨਾਂ ਸੀ ਇਹਦੀਆਂ ਤੇ ਕਿਰਾਏਦਾਰ ਸੀ ਜਿਹੜਾ, ਉਹਦੇ ਨਾਲ ਇਹਦਾ ਝਗੜਾ ਸੀ। ਉਸ ਝਗੜੇ ਕਰਕੇ ਵੀ ਇਹਦਾ ਕਤਲ ਹੋਇਆ ਵੀ ਇਹ ਜਾ ਕੇ ਇਹਨੇ ਕਿਰਾਇਆ ਮੰਗਿਆ ਉਹਦੇ ਘਰੇ ਜਾ ਕੇ, ਉਹਦੀ ਜਨਾਨੀ ਸੀ ਤੇ ਜਨਾਨੀ ਨੂੰ ਇਹਨੇ ਤੇ ਕਿਰਾਇਆ ਮੰਗਿਆ, ਪਤਾ ਨਹੀਂ ਵਧਾ ਚੜਾ ਕੇ ਜਨਾਨੀ ਨੇ ਅਗਾਂਹ ਆਪਣੇ ਘਰ ਵਾਲੇ ਨੂੰ ਦੱਸਿਆ, ਮੇਰੇ ਆ ਕੇ ਗਲ ਪਿਆ ਜੋ ਵੀ ਆ। ਤੇ ਉੱਥੋਂ ਬਾਅਦ 'ਚ ਫਿਰ ਇਹ ਜਿਹੜੇ ਜਨਾਨੀ ਦਾ ਘਰ ਵਾਲਾ ਆਏ ਆ ਤੇ ਨਾਲ ਦੋ ਜਣੇ ਤੇ ਉਹਦੇ ਘਰ ਗਏ ਆ, ਘਰੇ ਉਹ ਮਿਲਿਆ ਨਹੀਂ ਗਿਆ ਫੌਜੀ। ਤੇ ਬਾਅਦ ਚ ਉਹਦੇ ਮਗਰ ਗਏ ਆ ਜਿੱਧਰ ਨੂੰ ਗਿਆ ਤੇ ਉਹਦੇ ਰਾਹ 'ਚ ਮਤਲਬ ਵੀ ਜਦੋਂ ਇਹਦੇ ਘਰ ਵਾਲੀ ਤੇ ਇਹਦਾ ਭਾਣਜਾ ਭਤੀਜਾ ਜਾ ਰਿਹਾ ਸੀ ਮਗਰ ਪਤਾ ਕਰਨ, ਤੇ ਜਾਂਦਿਆਂ ਨੂੰ ਦੇਖਿਆ ਤੇ ਸਰਹਾਲੀ ਥਾਣੇ ਦੇ ਏਰੀਆ ਦੇ ਵਿੱਚ ਡਿੱਗਾ ਪਿਆ ਸੀ ਤੇ ਮਗਰ ਸੱਟ ਲੱਗੀ ਸੀ ਸਿਰ ਦੇ। ਉੱਥੋਂ ਚੁੱਕ ਕੇ ਇਹਨੂੰ ਹਸਪੀਟਲ ਲੈ ਗਏ ਆ। ਇਹ ਸਰਹਾਲੀ ਵੱਲੋਂ ਐਡਮਿਟ ਕੀਤਾ, ਉਸ ਤੋਂ ਬਾਅਦ ਇੱਥੇ ਤਰਨਤਾਰਨ ਰੈਫਰ ਕਰਤਾ। ਤੇ ਜਦੋਂ ਆ ਤਰਨਤਾਰਨ ਖੜਨ ਡਏ ਸੀ, ਉਹ ਰਾਹ 'ਚ ਹੀ ਇਹਦਾ ਮਤਲਬ ਮੌਤ ਹੋ ਗਈ ਆ। ਤੇ ਦੋ ਬੰਦਿਆਂ ਤੇ ਪਰਚਾ ਦਿੱਤਾ ਵਾ, ਹੁਣ ਭਾਲ ਜਾਰੀ ਆ, ਹੁਣ ਕਾਰਵਾਈ ਚੱਲ ਰਹੀ ਆ। ਤੇ ਜੋ ਬਾਈ ਨੇਮ ਦੋ ਜਣਿਆਂ ਦੇ ਪਰਚਾ ਦੇ ਦਿੱਤਾ ਵਾ।
ਸਰ, ਕਿਹੜੇ ਬੰਦੇ ਜਿਹਨਾਂ ਦਾ ਪਰਚਾ ਦਿੱਤਾ ਗਿਆ?
ਇਹ ਹੈਗੇ ਜੀ, ਇੱਕ ਤੇ ਹੈਗਾ ਸ਼ਮਸ਼ੇਰ ਸਿੰਘ ਸ਼ੇਰਾ ਜੀ ਤੇ ਦੂਸਰਾ ਹੈਗਾ ਜੀ ਸਿਮਰਨ ਸਿੰਘ, ਇਹ ਬੁਰਜ ਨੱਥੂਕੇ ਦੇ ਆ ਇਹ ਵੀ। ਹਾਂਜੀ।
ਡਿਊਟੀ ਗਏ ਸੀ, ਪਾਪਾ ਡਿਊਟੀ ਜਾਂਦੇ ਆ ਨੌਸ਼ਹਿਰੇ ਨੈਸ਼ਨਲ ਪਬਲਿਕ ਸਕੂਲ, ਉੱਥੇ ਡਿਊਟੀ ਜਾਂਦੇ ਆ ਤੇ ਇਹਨਾਂ ਨੂੰ ਕਿਤੇ ਰਾਹ 'ਚ ਜਾਂਦਿਆਂ ਨੂੰ ਹੀ ਕਿਤੇ ਇਹਨਾਂ ਨੇ ਫੜ ਲਿਆ ਵਾ, ਸੁੱਟ ਗਿਆ, ਪਿੱਛੋਂ ਜਾਂਦਿਆਂ ਮਾਰੀ ਆ ਸਿਰ 'ਚ, ਸਿਰ ਦੇ ਵਿੱਚ ਤਲਵਾਰ ਵੱਜੀ ਆ। ਤੇ ਉੱਥੋਂ ਬਾਅਦ 'ਚ ਸਾਨੂੰ ਫੋਨ ਲਾਇਆ, ਅਸੀਂ ਲੈ ਕੇ ਗਏ ਆ ਗੱਡੀ ਤੇ, ਸਰਹਾਲੀ ਲੈ ਕੇ ਗਏ ਆ ਹਸਪੀਟਲ। ਉਹਨਾਂ ਜਵਾਬ ਦੇਤਾ ਸਰਹਾਲੀ ਵਾਲਿਆਂ, ਹਸਪੀਟਲ ਵਾਲਿਆਂ ਕਹਿੰਦੇ ਨਹੀਂ, ਇਹ ਜ਼ਿਆਦਾ ਸੀਰੀਅਸ ਕੇਸ ਆ, ਤੁਸੀਂ ਇਹਨਾਂ ਨੂੰ ਅੰਮ੍ਰਿਤਸਰ ਲੈ ਕੇ ਜਾਓ। ਅੰਮ੍ਰਿਤਸਰ ਲੈ ਕੇ ਜਾਣ ਨੂੰ ਕਹਿੰਦੇ ਸੀ।